ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਇਸ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਹੈ। ਅੱਜ ਦੀ ਵੀਡੀਓ 'ਚ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਇੱਕ ਚਿੱਟੇ ਕਬੂਤਰ ਵਰਗੀ ਵਹਿੜ ਦੇਖ ਰਹੇ ਆ, ਇਹ ਬਾਈ ਦੀ ਸੇਲ ਆ, ਵਿਕਾਊ ਆ। ਬਾਕੀ ਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਆਪਣਾ ਵੀਰੇ ਨਿਹਾਲ ਸਿੰਘ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9501087642, 9501087642।
ਠੀਕ ਹੈ ਜੀ, ਬਾਕੀ ਸਕਰੀਨ ਤੇ ਚੱਲੀ ਜਾਂਦਾ। ਬਾਈ, ਜਿਹੜੀ ਵਹਿੜ ਦੇਖਦੇ ਆ, ਸੂਆ ਕਿੰਨਵਾਂ ਬਾਈ?
ਇਹ ਪਹਿਲਣ ਹੈ ਵੀਰੇ, ਇਹਦਾ ਇੱਕ ਨਗੀਨਾ ਬਹੁਤ ਵਧੀਆ ਤੇ ਸੂਈ ਨੂੰ ਇਹਨੂੰ ਹੋ ਗਿਆ ਅੱਜ 3-4 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਬੱਚਾ ਇਹਦੇ ਮਗਰ ਬੱਸਾ ਵੀਰੇ, ਉਹ ਬੱਚਾ ਖੜਾ ਹੈਗਾ, ਉਹ ਬੱਸਾ।
ਬੱਚਾ ਜੀ? ਠੀਕ ਹੈ ਜੀ। ਦੋਸਤੋ, ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਪਹਿਲਾਂ ਆ ਗਈ, 3 ਤੋਂ 4 ਦਿਨਾਂ ਦਾ ਸਮਾਂ ਸੂਈ ਨੂੰ ਹੋ ਗਿਆ। ਬੱਚਾ ਤੁਸੀਂ ਦੇਖ ਸਕਦੇ ਆ, ਬੱਚੇ ਬਹੁਤ ਵਧੀਆ ਪਾਉਂਦੀ ਆ। ਪਿੰਕ ਨੋਜ਼ ਦਾ ਬੱਚਾ ਆ ਗਿਆ। ਜੇਕਰ ਬੱਸੀ ਹੁੰਦੀ, ਬੱਚਾ ਬੜਾ ਚੰਗਾ ਪਾਇਆ ਸੀ। ਤੇ ਕਿੰਨਾ ਦੁੱਧ ਆਪਾਂ ਬੋਲਾ ਕਹਿ ਸਕਦੇ ਤਿਆਰ ਜੀ ਇਹਦਾ?
ਇਹਦਾ ਹੁਣ ਵੀਰੇ 16 ਲੀਟਰ ਦੁੱਧ ਤਿਆਰ ਆ ਪੂਰਾ, ਯਾਨੀ ਕਿ ਹਜੇ ਇਹਦੀ ਸੇਵਾ ਨਹੀਂ ਸ਼ੁਰੂ ਕੀਤੀ, ਥੋੜੀ ਜਿਹੀ ਗਰਮੀ ਚੱਲਦੀ ਕਰਕੇ ਇਹਦਾ ਬਹੁਤ।
16 ਲੀਟਰ। ਠੀਕ ਹੈ ਜੀ। ਵੀ ਜੇ ਦੱਬਿਆ ਵਾਲਾ ਹੈ,
ਹਾਂ, 16 ਲੀਟਰ ਜਮਾ ਤਿਆਰ ਆ ਦੁੱਧ।
ਜੇ ਕਿ ਭੈਣ ਭਰਾ ਮੰਨ ਕੇ ਚਲੋ ਦੋ ਟਾਈਮ ਚਵਾਈ ਕਰ ਲੈ, ਕਰਾ ਦੋਗੇ?
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਜਿੰਨੇ ਦਿਨ ਮਰਜ਼ੀ ਕਰਨ ਦੀ ਤਸੱਲੀ ਕਰਕੇ ਗਾਂ ਲੈ ਜਾਵੇ ਯਾਰ, ਆਪਾਂ ਨੂੰ ਕਿਹੜਾ ਕੋਈ ਜਮਾਂ ਓਕੇ ਆ ਵੀਰੇ ਸਾਰੇ ਪਾਸੋਂ, ਇੰਨੀ ਗਾਰੰਟੀ ਨਹੀਂ ਕੋਈ ਦਿੰਦੇ ਜਿੰਨੀ ਆਪਾਂ ਦੇਈ ਜਾਂਦੇ ਹਾਂ।
ਸੀਰੀਅਸ ਲੱਗ ਕਿਵੇਂ ਬਾਈ? ਠੀਕ ਹੈ ਜੀ, ਕੱਢ ਦੇ ਬਾਹਰ ਨੂੰ।
ਪਹਿਲੀ ਗੱਲ ਤਾਂ ਇਹ ਮਾਲ ਹੀ ਨਹੀਂ ਮਿਲਦਾ ਵੀਰੇ ਜਿਹੜੀ ਇਹ ਚੀਜ਼ ਹੈ, ਇਹ ਤਾਂ 100 ਚੋਂ ਐ ਮੰਨ ਕੇ ਚੱਲ ਵੀ ਤੂੰ ਦੋ ਤਿੰਨ ਮਾਲ ਹੀ ਮਿਲਦੇ ਆ, ਇਹ 'ਚ ਕੋਈ ਐਡੀ ਹੈ ਨਹੀਂ ਗੱਲ, ਠੀਕ ਹੈ ਨਾ ਗੱਲ।
ਨਹੀਂ ਸਹੀ ਹੈ, ਕੱਢ ਦੇ ਬਾਹਰ ਨੂੰ ਬਾਈ। ਠੀਕ ਹੈ ਜੀ। ਸੋ ਬਾਈ ਦੇ ਦੱਸਣ ਮੁਤਾਬਕ ਜੀ ਸੂਆ ਆ ਗਈ ਪਹਿਲਾਂ। ਬਾਕੀ ਜਾਤ ਬਰੀਡ ਵਾਲੀ ਬੱਸੀ ਆ, ਤੁਸੀਂ ਦੇਖ ਸਕਦੇ ਆ। ਬਾਈ ਆਪਾਂ ਖੋਲ ਕੇ ਦਿਖਾ ਦਿੰਦੇ ਆ, ਤੋੜਾ ਚੈੱਕ ਕਰ ਲਓ ਵਹਿੜ ਦਾ। ਸੂਈ ਨੂੰ ਸਮਾਂ ਬਾਈ ਕਹਿੰਦਾ 3 ਤੋਂ 4 ਦਿਨ ਹੋ ਗਏ। ਦੁੱਧ ਮੰਨ ਲਓ ਭਾਵੇਂ ਬੋਲਾ ਮੰਨ ਲਓ। ਆ ਬੱਚਾ ਬੱਚਾ ਆ ਗਿਆ, ਇੱਧਰ ਨੂੰ ਚੱਲਣਾ ਵੀ ਬਾਈ। ਬਾਕੀ ਤੁਸੀਂ ਤੋੜਾ ਚੈੱਕ ਕਰੋ ਵਹਿੜ ਦਾ, ਲਿਓ ਇੱਕ ਨੰਬਰ ਤੋੜਾ ਵਹਿੜ ਦਾ। ਬਾਕੀ ਥਣ ਭਾਂਡੇ ਪੂਰੀ ਸਾਫ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਮਾਣਾ ਦੱਸ ਦਿੰਦੇ ਆ। ਬਾਈ ਹੈ ਕੋਲੇ ਮੋਬਾਈਲ?
ਭਾਈ ਤਾਂ ਮੰਨ ਕੇ ਚੱਲ ਵੀ 2:20 ਹੋ ਗਏ ਭਾਈ।
2:15 ਵਜੇ ਵੀਡੀਓ ਬਣਾ ਰਹੇ ਆ ਆਪਾਂ। ਮਾਰਨਿੰਗ ਟਾਈਮ ਬਾਈ ਕਿੰਨੇ ਵਜੇ ਚਵਾਈ ਕੀਤੀ ਆ?
ਇਹਦੀ ਵੀਰੇ ਤੜਕੋਂ ਕੀਤੀ ਆ 6 ਵਜੇ।
6 ਵਜੇ। ਸੋ ਤੁਸੀਂ ਦੇਖ ਸਕਦੇ ਆ ਅਜੇ 2:15 ਵਜੇ ਆ। ਥੋੜਾ ਜਿਹਾ ਬੱਚਾ ਜ਼ਰੂਰ ਕਰਦੀ ਆ, ਕੋਈ ਗੱਲ ਨਹੀਂ ਬਣਦੀ ਬਾਈ। ਥਣ ਭਾਂਡੇ ਜਿੰਨੀ ਕਹਿ ਲਈਏ ਓਨੀ ਸਾਫ ਆ, ਤੁਸੀਂ ਦੇਖ ਸਕਦੇ ਹੋ। ਲਓ, ਚਾਰ ਹੀ ਥਣ ਪੂਰੀ ਸਪੇਸ ਤੇ ਲੱਗੇ ਹੋਏ ਆ, ਨਿਖਰਵੇਂ ਕੱਲੇ ਕੱਲੇ।
ਨਵਾਂ ਹਾਣ, ਪਹਿਲਾ ਸੂਆ ਬੱਸੀ। ਤੇ ਦੰਦੋਂ ਨੇ ਚੈੱਕ ਕੀਤੀ ਬਾਈ?
ਦੰਦੋਂ ਨੀ ਵੀਰੇ ਚੈੱਕ ਕੀਤੀ ਬਈ।
ਠੀਕ ਹੈ ਜੀ।
ਇਹ ਤਾਂ ਆਪਣੇ ਬਹੁਤ ਸੀਲ
ਸੀਲ ਸਲੱਗ ਪੂਰੀ ਆ। ਸੂਈ ਨੂੰ ਸਮਾਂ 4 ਦਿਨ ਹੋ ਗਏ। ਬੋਲਾ ਮੰਨ ਲਓ, ਦੁੱਧ ਮੰਨ ਲਓ ਬਾਈ ਕਹਿੰਦਾ 16 ਕਿਲੋ ਜਿਹੜਾ ਨੈਟ ਤਿਆਰ ਆ ਭਾਂਡੇ 'ਚ ਪਾਉਣ ਵਾਲਾ। ਥਣਾਂ ਦਾ ਸੇ ਸੋਹਣਾ ਗਾ, ਤੁਸੀਂ ਦੇਖ ਸਕਦੇ ਕੱਲਾ ਕੱਲਾ ਪੂਰਾ ਨਿਖਰਵਾਂ ਲੱਗਿਆ ਹੋਇਆ।
ਕੱਲਾ ਕੱਲਾ।
ਰੰਗ ਪ੍ਰਿੰਟ ਚੰਗਾ ਵਹਿੜ ਦਾ, ਜਾਤ ਬਰੀਡ ਚੰਗੀ ਆ, ਬੱਚੇ ਬਹੁਤ ਚੰਗੇ ਪਾਉਂਦੀ ਆ। ਜੇ ਕਿਸੇ ਵੀਰ ਨੇ ਨਸਲ ਤੇ ਕੰਮ ਕਰਨਾ, ਉਹਨਾਂ ਲਈ ਖਾਸ ਵੀਡੀਓ ਆ। ਤੇ ਜੇ ਜਾਂ ਮੁੱਲ ਬਾਈ ਇਹਦਾ?
ਇਹਦਾ ਵੀਰੇ ਲੈਣ ਦੇਣ ਆ 95,000 ਰੁਪਏ।
ਕੋਈ ਮਾਨਤਾਨ?
ਮਾਨਤਾਨ ਬਾਈ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਉਹਦਾ ਮਾਨਤਾਨ ਵੀ ਕਰ ਦਾਂਗੇ, ਹੋਰ ਦੱਸ।
ਠੀਕ ਹੈ ਜੀ। ਤੇ ਪਹਿਲਾਂ ਵਾਲੀਆਂ ਗਾਈਆਂ ਕਿਵੇਂ ਬਹਿ ਗਈਆਂ ਸੀ ਬਾਈ?
ਹਾਂ ਹਾਂ, ਪਹਿਲਾਂ ਬਹੁਤ ਵਧੀਆ ਕੰਮ ਚੱਲਿਆ ਦਾ ਮਾਲਕ ਦੀ ਕਿਰਪਾ ਨਾਲ, ਜਿੰਨਾ ਕਿਸੇ ਨੂੰ ਮਾਲ ਗਿਆ ਆਪਣੇ ਕੋਲੋਂ ਤੇ ਮਾਲਕ ਦੀ ਐਡੀ ਕਿਰਪਾ, ਹਾਲ ਤੇ ਲਾਂਭਾ ਹੀ ਨਹੀਂ ਆਇਆ ਕਿਸੇ ਮਾਲ ਦਾ, ਪੂਰਾ ਵੀ ਕਿਸੇ ਨੇ ਕਦੇ ਲਾਂਭਾ ਨਹੀਂ ਦਿੱਤਾ ਆਪਾਂ ਨੂੰ ਵੀ ਜਾਂ।
ਹਾਂਜੀ, ਚਲੋ ਵਧੀਆ ਜੀ। ਸੋ ਦੋਸਤੋ, ਬਾਈ ਦਾ ਨਵਾਂ ਨਵਾਂ ਕੰਮ ਆ, ਇਸ ਘਰੋਂ ਆਪਾਂ ਦੂਜੀ ਵੀਡੀਓ ਬਣਾ ਰਹੇ ਆ।
ਹਾਂ,
ਸਪੋਰਟ ਕਰ ਦਿਓ ਦੱਬ ਕੇ ਵੀਰ ਨੂੰ, ਨਵਾਂ ਨਵਾਂ ਕੰਮ ਆ ਬਾਈ ਦਾ। ਤੇ ਥਣ ਦੇਖੋ ਕਿਆ ਬਾਤ ਆ। ਬਾਕੀ ਸਨੱਖ ਪੁਣਾ ਬਹੁਤ ਆ ਵਹਿੜ 'ਚ, ਰਾਜੀ ਰਾਜੀ ਠੀਕ ਆ। ਬਾਕੀ ਕੱਦ ਵਹਿੜ ਚੰਗਾ ਲਓ, ਫੇਸ ਦੀ ਕੁਆਲਿਟੀ ਚੈੱਕ ਕਰ ਸਕਦੇ ਆ, ਪੂਰਾ ਸਨੱਖ ਪੁਣਾ ਵਹਿੜ 'ਚ। 95,000 ਰੁਪਇਆ ਮੁੱਲ ਆ, ਬਾਕੀ ਮਾਣ ਤਾਨ ਵਿੱਚ ਕੋਈ ਗੱਲ ਨਹੀਂ, ਮੌਕੇ ਤੇ ਜ਼ਰੂਰ ਹੋ ਜਾਊਗਾ। ਫੋਨ ਨੰਬਰ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਆ ਬੱਚਾ ਇੱਕ ਚੈੱਕ ਕਰ ਲਓ, ਬੱਚਾ ਵੱਛਾ ਆ ਜਾਂਦਾ।
ਜੇ ਕਿਤੇ ਬੱਸੀ ਹੁੰਦੀ ਤਾਂ ਕਿਆ ਕਹਿਣੀ ਬਣ ਜਾਣੀ ਜੇ ਬੱਸੀ ਹੁੰਦੀ ਤਾਂ।
ਸਹੀ ਗੱਲ ਆ ਜੀ, ਬੱਸੀ ਹੁੰਦੀ ਨਾਲ ਹੀ ਰਲ ਜਾਣੀ ਦੀ ਮਾਂ ਦੇ।
ਹਾਂ
ਬਾਕੀ ਬੱਚੇ ਚੰਗੇ ਪਾਉਂਦੀ ਹੈ ਕਰਮਾਂ ਵਾਲੀ।
ਹਾਂ, ਬੱਚਾ ਵਧੀਆ।
ਸੋ ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਸੰਪਰਕ ਕਰਕੇ ਬਾਈ ਦੇ ਘਰ ਆ ਕੇ ਵਹਿੜ ਦੀ ਤਸੱਲੀ ਕਰਕੇ ਲਿਜਾ ਸਕਦੇ ਆ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।